ਦਾਮੀ ਆੜ੍ਹਤੀਏ ਨੂੰ ਬਚੀ, ਵਿਆਜ ਆੜ੍ਹਤੀਏ ਨੂੰ ਬਚੀ, ਕਮਾਈ ਆੜ੍ਹਤੀਏ ਨੇ ਕੀਤੀ, ਫਾਇਦਾ ਆੜ੍ਹਤੀਏ ਨੂੰ ਹੋਇਆ ਤੇ ਜ਼ਿੰਮੇਵਾਰੀ ਸਾਡੀ। ਮਾਜਨ ਕਦੀ ਵੀ ਜੱਟ ਦੀ ਆੜ੍ਹਤ ਜ਼ਿੰਮੇਵਾਰੀ ਤੋਂ ਬਗੈਰ ਨਹੀਂ ਕਰਦਾ ਤੇ ਉਹ ਜ਼ਿੰਮੇਵਾਰੀ ਲਈ ਹਮੇਸ਼ਾ ਤੁਹਾਨੂੰ ਹੀ ਚੁਣੂ। ਜਿਹੜੇ ਵੀਰ ਜ਼ਿੰਮੇਵਾਰੀ ਦੇ ਸਤਾਏ ਨਾ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਗੇ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਜ਼ਿੰਮੇਵਾਰੀ ਲਈ ਹੈ। ਦੋਸਤੋ, ਇੱਕ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜਾ ਆੜ੍ਹਤੀਆ ਹਮੇਸ਼ਾ ਜ਼ਿੰਮੇਵਾਰੀ ਜੱਟ ਦੀ ਕਿਉਂ ਲੈਂਦਾ, ਹਨਾ? ਜਾਂ ਜਿਵੇਂ ਕਿ ਮੇਰਾ ਪਿੰਡ ਲਵਾਣੇ ਵਾਲੀ ਆ, ਤਾਂ ਮੇਰੀ ਜ਼ਿੰਮੇਵਾਰੀ ਮੇਰੇ ਪਿੰਡ ਦਾ ਹੀ ਬੰਦਾ ਦਊ। ਕਿਉਂ ਲੈਂਦਾ? ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜੇਕਰ ਇਸ ਬੰਦੇ ਨੇ ਪੈਸੇ ਨਾ ਦਿੱਤੇ ਤਾਂ ਆਹ ਬੰਦਾ ਜ਼ਿੰਮੇਵਾਰ ਆ। ਅੱਜ ਦੀ ਡੇਟ ਦੇ ਵਿੱਚ ਜੇਕਰ ਕਾਨੂੰਨੀ ਤੌਰ ਤੇ ਵੇਖਿਆ ਜਾਵੇ ਤਾਂ ਜਿਹੜਾ ਵੀ ਬੰਦਾ ਗਰੰਟੀ ਚੱਕਦਾ, ਚਾਹੇ ਉਹ ਪ੍ਰਾਈਵੇਟ ਆ ਚਾਹੇ ਉਹ ਸਰਕਾਰੀ ਆ, ਜੇਕਰ ਕੱਲ੍ਹ ਨੂੰ ਉਹ ਬੰਦਾ ਪੈਸੇ ਨਹੀਂ ਦਿੰਦਾ ਤਾਂ ਉਹ ਜ਼ਿੰਮੇਵਾਰ ਨੂੰ ਪੈਂਦੇ ਆ। ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਕਿਉਂਕਿ ਆੜ੍ਹਤੀਏ ਨੂੰ ਪਤਾ ਵੀ ਜ਼ਿਮੀਂਦਾਰ ਨੂੰ ਜਿੱਦਣ ਘਾਟਾ ਪੈ ਗਿਆ ਉਦਣ ਹੀ ਪੈਸੇ ਨਹੀਂ ਦੇਣੇ। ਇਸ ਕਰਕੇ ਉਹ ਇਹੋ ਜਿਹਾ ਬੰਦਾ ਚੁਣੂ ਜਿਹੜਾ ਕਿ ਉਸ ਦੀ ਆੜ੍ਹਤ ਤੇ ਘੱਟੋ ਘੱਟ 10 12 ਸਾਲ ਰਿਹਾ ਹੋਵੇ, ਤਾਂ ਜ਼ਿੰਮੇਵਾਰੀ ਵੀ ਹਮੇਸ਼ਾ ਉਸ ਦੀ ਹੀ ਲਊ। ਤੇ ਮੈਂ ਇਹ ਸੋਚਦਾ ਵੀ ਜ਼ਿੰਮੇਵਾਰੀ ਆਪਾਂ ਦਿੱਤੀ, ਆੜ੍ਹਤੀਏ ਨੇ ਜ਼ਿੰਮੇਵਾਰੀ ਲੈ ਕੇ ਕੀ ਕੀਤਾ ਵੀ ਦਾਮੀ ਆੜ੍ਹਤੀਏ ਨੂੰ ਬਚੀ, ਵਿਆਜ ਆੜ੍ਹਤੀਏ ਨੂੰ ਬਚੀ, ਕਮਾਈ ਆੜ੍ਹਤੀਏ ਨੇ ਕੀਤੀ, ਫਾਇਦਾ ਆੜ੍ਹਤੀਏ ਨੂੰ ਹੋਇਆ ਤੇ ਜ਼ਿੰਮੇਵਾਰੀ ਸਾਡੀ, ਜ਼ਿੰਮੇਵਾਰੀ ਤੁਹਾਡੀ, ਜ਼ਿੰਮੇਵਾਰੀ ਫਲਾਨੇ ਦੀ। ਆਪਾਂ ਨੂੰ ਕੀ ਫਾਇਦਾ ਜ਼ਿੰਮੇਵਾਰੀ ਲੈਣ ਦਾ, ਮੈਨੂੰ ਇਹ ਦੱਸੋ। ਜਿਹੜਾ ਬੰਦਾ ਜ਼ਿੰਮੇਵਾਰੀ ਲੈਂਦਾ ਨਾ, ਮੇਰੇ ਹਿਸਾਬ ਨਾਲ ਉਹ ਸਿਰੇ ਦਾ ਘੱਗਾ ਬੰਦਾ ਮੈਂ ਮੰਨਦਾ। ਅੱਜ ਦੇ ਦਾਮੀ ਆੜ੍ਹਤੀਏ ਨੂੰ ਬਚੀ, ਵਿਆਜ ਆੜ੍ਹਤੀਏ ਨੂੰ ਬਚੀ, ਕਮਾਈ ਆੜ੍ਹਤੀਏ ਨੇ ਕੀਤੀ, ਫਾਇਦਾ ਆੜ੍ਹਤੀਏ ਨੂੰ ਹੋਇਆ ਤੇ ਜ਼ਿੰਮੇਵਾਰੀ ਸਾਡੀ, ਜ਼ਿੰਮੇਵਾਰੀ ਤੁਹਾਡੀ, ਜ਼ਿੰਮੇਵਾਰੀ ਫਲਾਨੇ ਦੀ। ਆਪਾਂ ਨੂੰ ਕੀ ਫਾਇਦਾ ਜ਼ਿੰਮੇਵਾਰੀ ਲੈਣ ਦਾ, ਮੈਨੂੰ ਇਹ ਦੱਸੋ। ਜਿਹੜਾ ਬੰਦਾ ਜ਼ਿੰਮੇਵਾਰੀ ਲੈਂਦਾ ਨਾ, ਮੇਰੇ ਹਿਸਾਬ ਨਾਲ ਉਹ ਸਿਰੇ ਦਾ ਘੱਗਾ ਬੰਦਾ ਮੈਂ ਮੰਨਦਾ ਅੱਜ ਦੇ ਸਮੇਂ ਦੇ ਵਿੱਚ। ਜ਼ਿੰਮੇਵਾਰੀ ਲੈ ਕੇ ਕੀ ਖੱਟਿਆ ਜਾਂਦਾ, ਮੈਨੂੰ ਇਹ ਦੱਸੋ। ਜਾਂ ਕਿਸੇ ਨੇ ਜ਼ਿੰਮੇਵਾਰੀ ਲੈ ਕੇ ਕੀ ਖੱਟਿਆ? ਜ਼ਿੰਮੇਵਾਰੀ ਲੈ ਕੇ ਪਤਾ ਕੀ ਖੱਟਦੇ ਆ? ਟੈਨਸ਼ਨ। ਇੱਕ ਜਗ੍ਹਾ ਤੇ ਕਿਸੇ ਨੇ ਜ਼ਿੰਮੇਵਾਰੀ ਲਈ ਸੀ ਤਾਂ ਉਹ ਵਿਚਾਰਾ ਵਿਆਹ ਤੇ ਬੈਠਾ, ਪੈਗ ਸ਼ੈਗ ਲਾਈ ਜਾਵੇ, ਅੱਗੇ ਬੋਤਲ ਪਈ ਵਧੀਆ, ਚਾਰ ਨਾਲ ਰਿਸ਼ਤੇਦਾਰ ਬੈਠੇ, ਉਧਰੋਂ ਆੜ੍ਹਤੀ ਦਾ ਫੋਨ ਆ ਗਿਆ, ਓ ਯਾਰ ਉਹ ਤੇਰਾ ਬੰਦਾ ਪੈਸੇ ਹੀ ਨਹੀਂ ਦੇ ਕੇ ਗਿਆ ਯਾਰ, ਉਹਨੂੰ ਕਹੇ ਯਾਰ ਪੈਸੇ ਦੇ, ਨਹੀਂ ਤਾਂ ਮੈਂ ਤੇਰੇ ਖਾਤੇ ਪਾ ਦੇਣੇ ਆ। ਲਓ, ਹੋ ਗਿਆ ਸੱਤਾਨਾਸ ਮੂਡ ਦਾ। ਵਿਆਹ ਤੇ ਗਿਆ ਸੀ, ਸਾਰੀ ਟੌਰ ਖਤਮ ਹੋ ਗਈ। ਜ਼ਿੰਮੇਵਾਰੀ ਆਹ ਚੀਜ਼ ਆ। ਜ਼ਿੰਮੇਵਾਰੀ ਲੈਣ ਦਾ 1% ਦਾ ਫਾਇਦਾ ਨਹੀਂ। ਜ਼ਿੰਮੇਵਾਰੀ ਲੈ ਕੇ ਕੀ ਹੁੰਦਾ, ਅਗਲੇ ਨੇ ਪੈਸੇ ਦੇਣੇ ਜਾਂ ਨਾ ਦੇਣੇ। ਜੇ ਤਾਂ ਪੈਸੇ ਦੇਤੇ ਵੈਰੀ ਗੁੱਡ, ਜੇਕਰ ਉਸ ਬੰਦੇ ਨੇ ਪੈਸੇ ਨਾ ਦਿੱਤੇ, ਸਾਰੀ ਉਮਰ ਜਿੰਨਾ ਚਿਰ ਉਹ ਪੈਸੇ ਨਹੀਂ ਦਿੰਦਾ ਓਨਾ ਚਿਰ ਜਿਹਦੀ ਤੁਸੀਂ ਜ਼ਿੰਮੇਵਾਰੀ ਲਈ ਹੋਈ ਉਸ ਬੰਦੇ ਨੂੰ ਤਾਂ ਉਹਨਾਂ ਨੇ ਬਿਲਕੁਲ ਨਹੀਂ ਪੁੱਛਣਾ, ਪਰ ਆੜ੍ਹਤੀਏ ਨੇ ਹਮੇਸ਼ਾ ਤੁਹਾਨੂੰ ਤੰਗ ਕਰਨਾ। ਲਿਆ ਵੀ ਸੱਜਣਾ, ਤੂੰ ਜ਼ਿੰਮੇਵਾਰ ਸੀ, ਮੈਂ ਤਾਂ ਬਾਈ ਜੀ ਤੇਰੇ ਤੋਂ ਲੈਣੀ ਆ, ਤੂੰ ਉਹ ਤੋਂ ਜ਼ਿੰਮੇਵਾਰੀ ਕਿਉਂ ਲਈ, ਕਾਹਤੋਂ ਲਈ? ਮੈਂ ਤੈਨੂੰ ਕਿਹੜਾ ਸੱਦਣ ਗਿਆ ਸੀ, ਮੈਂ ਤੈਨੂੰ ਪੁੱਛ ਕੇ ਹੀ ਪੈਸੇ ਦਿੱਤੇ ਨਾ।
ਇਹੋ ਜਿਹੇ ਸਵਾਲ ਖੜ੍ਹੇ ਹੋ ਜਾਂਦੇ। ਫਿਰ ਮਜਬੂਰਨ ਤੌਰ ਤੇ ਪੈਸੇ ਉੱਥੇ ਆਪਾਂ ਨੂੰ ਭਰਨੇ ਹੀ ਪੈਂਦੇ, ਜ਼ਿੰਮੇਵਾਰ ਨੂੰ ਪੈਂਦੇ ਹੀ ਪੈਂਦੇ। ਹੁਣ ਮੈਨੂੰ ਦੱਸੋ ਵੀ ਜ਼ਿੰਮੇਵਾਰੀ ਲੈ ਕੇ ਕੀ ਖੱਟਿਆ? ਮੈਂ ਤੁਹਾਨੂੰ ਅੱਜ ਕਹਿ ਤਾ, ਸਹੁੰ ਪਾ ਦਿਓ, ਅੱਜ ਤੋਂ ਬਾਅਦ ਵੀ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈਣੀ, ਕਿਸੇ ਦੀ ਵੀ ਜ਼ਿੰਮੇਵਾਰੀ ਨਹੀਂ ਲੈਣੀ। ਭੈਣ ਆਵੇ ਜ਼ਿੰਮੇਵਾਰੀ ਯਾਰ ਆਪਾਂ ਨੂੰ, ਜਾਂ ਤਾਂ ਆਪਾਂ ਨੂੰ ਅੱਧਾ ਹਿੱਸਾ ਦੇਵੇ ਆੜ੍ਹਤੀਆ, ਚਾਹੇ ਕਿਸੇ ਦਾ ਵੀ ਯਾਰ, ਅੱਧਾ ਹਿੱਸਾ, ਜਾਂ ਤਾਂ ਅੱਧੀ ਵਿਆਜ ਦੇਵੇ, ਅੱਧੀ ਦਾਮੀ ਦੇਵੇ, ਫਿਰ ਅਸੀਂ ਜ਼ਿੰਮੇਵਾਰੀ ਲਈਏ। ਅਸੀਂ ਛੁੱਕੂ ਦੀ ਜ਼ਿੰਮੇਵਾਰੀ ਲਈਏ, ਹੈਂ? ਫਾਹੇ ਚੜ੍ਹਾ ਛੱਡਿਆ ਯਾਰ। ਮੈਂ ਵੀ ਲਈ ਕਿਸੇ ਦੀ, ਭੈਣ ਚੋ ਦਿਮਾਗ ਖਰਾਬ ਕਰਤਾ ਫੋਨ ਕਰ ਕਰਕੇ। ਜੇ ਕਿਤੇ ਰਿਸ਼ਤੇਦਾਰੀ ਤੇ ਜਾਨਾ ਤਾਂ ਉੱਥੇ ਫੋਨ ਆ ਜਾਂਦਾ ਤੇ ਮੂਡ ਖਰਾਬ ਹੋ ਜਾਂਦਾ। ਜੇ ਮੈਂ ਕੋਈ ਕੰਮ ਕਰਨ ਲੱਗਦਾ ਤਾਂ ਉਹਦਾ ਫੋਨ ਆ ਜਾਂਦਾ ਤੇ ਮੂਡ ਖਰਾਬ ਹੋ ਜਾਂਦਾ ਹੈ। ਜਾਂ ਕਈ ਵਾਰ ਇਹੋ ਜਿਹਾ ਮਾਹੌਲ ਹੁੰਦਾ ਤੇ ਉਹਦਾ ਫੋਨ ਆ ਜਾਂਦਾ ਤੇ ਮੂਡ ਖਰਾਬ ਹੋ ਜਾਂਦਾ। ਯਾਰ ਪੈਸੇ ਦਵਾ ਦੇ, ਪੈਸੇ ਦਵਾ ਦੇ, ਪੈਸੇ ਦਵਾ ਦੇ। ਦਵਾ ਦਾਂਗੇ ਪੈਸੇ ਯਾਰ, ਭੈਣ ਚੋ ਜ਼ਿੰਮੇਵਾਰੀ ਕਾਹਦੀ ਲੈ ਲਈ ਸਾਲਾ, ਅਸੀਂ ਤਾਂ ਗਲ 'ਚ ਫਾਹਾ ਲੈ ਲਿਆ।